ਇੱਥੇ ਤਾਂ ਕਿਸੇ ਨੂੰ ਜੇ ਕੋਈ ਐਮਐਲਏ ਬੁਲਾ ਲੇ ਉਹ ਮਾਨੀ, ਤਾਂ ਯੂਨੀਅਨ ਮਿਨਿਸਟਰ ਨਾਲ ਗੱਲ ਕਰਦੇ ਰਹੇ ਨੇ, ਤੇ ਹੁਣ ਇਹਨਾਂ ਦਾ ਕਿੱਥੇ ਤੁਸੀਂ ਕਹਿੰਦੇ ਹੋ ਇਹ ਧਰਨੇ 'ਚ ਆਉਣਗੇ ਜੀ?
ਅੱਧੇ ਚ ਕੀ ਗੱਲ, ਇੱਥੇ ਬਰਾਤ ਚੜ੍ਹਨੀ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਤੇ ਨਹੀਂ ਇਹ ਕੱਲੀਏ ਵੀ ਘਰ ਅਨਾਉਂਸਮੈਂਟ ਕਰਾਈਏ, ਬਰਾਤ ਆ ਜਾਓ ਵੀ ਬਰਾਤ ਆ ਮੁੰਡੇ ਸਾਡੇ ਦੀ। ਇੱਥੇ ਹੁਣ ਇੱਕ ਮਰਨ ਤੇ ਸਿੱਖ ਜਿਹੜਾ ਨੌਜਵਾਨ ਕਿਸਾਨ ਬਜ਼ੁਰਗ ਸਾਡਾ ਜਿਹੜਾ ਹੈ, ਤੇ ਤੇ ਨੌਜਵਾਨਾਂ ਦੇ ਬਜ਼ੁਰਗਾਂ ਦੀ ਹੋਰ ਜਿਹੜੇ ਉਹਨੂੰ ਵਿਚਾਰੇ ਨੂੰ ਸਹਾਰਾ ਦੇਣ ਲਈ ਆਉਣ ਡਏ ਨੇ, ਤੇ ਉਹ ਸੱਤਰ ਸਾਲਾਂ ਦਾ, ਪੈਂਹਠ ਸਾਲਾਂ ਦਾ ਜਿਹੜਾ ਹੈ ਬਜ਼ੁਰਗ ਕੈਂਸਰ ਦਾ ਮਰੀਜ਼ ਜਿਹੜਾ ਹੈ ਉਹ ਇੱਥੇ ਆਣ ਕੇ ਬੈਠਾ ਨਹੀਂ ਤੇ
ਇਹ ਸਮਝਣ ਦੀ ਲੋੜ ਹੈ ਕਿ ਬੜੀ ਵੱਡੀ ਇਹਦੇ ਪਿੱਛੇ ਕਹਾਣੀ ਹੈ ਕਿ ਸਾਰੀ ਆਪਣੀ ਜ਼ਮੀਨ ਨੂੰ, ਪੰਥ ਨੂੰ, ਗ੍ਰੰਥ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਹੁਤ ਗਲਤ ਗੱਲਾਂ ਇਹ। ਕੀ ਗੱਲ ਇੱਥੇ ਸਾਲੀ ਕਿਸੇ ਦੀ ਬਰਾਤ ਆ ਵੀ ਤੁਹਾਨੂੰ ਸੱਦਾ ਦਈਏ ਵੀ ਆ ਜਾਓ ਭਈ ਉੱਥੇ ਵਿਆਹ ਚੱਲੇ ਆ ਆਪਾਂ? ਇਹ ਚੀਜ਼ਾਂ ਜਿਹੜੀਆਂ ਜੰਗ ਦੇ ਮੈਦਾਨ ਹੁੰਦੇ ਆ, ਉੱਥੇ ਕਿਸੇ ਨੂੰ ਸੱਦਿਆ ਨਹੀਂ ਜਾਂਦਾ ਜੰਗ ਦੇ ਮੈਦਾਨ 'ਚ। ਜੰਗ ਦੇ ਮੈਦਾਨ ਦੇ ਵਿੱਚ ਜਿਹਦੇ ਦਿਲ ਦੇ ਵਿੱਚ ਦਰਦ ਹੋਊਗਾ ਵੀ ਯਾਰ ਮੇਰੇ ਪੰਜਾਬ ਤੇ, ਮੇਰੇ ਕਿਸਾਨਾਂ ਤੇ, ਮੇਰੇ ਮਜ਼ਦੂਰਾਂ ਤੇ, ਮੇਰੇ ਛੋਟੇ ਵਪਾਰੀਆਂ ਤੇ ਡਾਕੇ ਵੱਜ ਰਹੇ ਨੇ, ਉਹ ਆਪੇ ਜੰਗ ਦੇ ਮੈਦਾਨ 'ਚ ਕੁੱਦਦਾ।
ਸਾਡੇ ਲੀਡਰਾਂ ਦਾ ਨਾਸ ਹੋ ਗਿਆ। ਸਾਡੇ ਲੀਡਰ ਜਿਹੜੇ ਨੇ ਇਹ ਰਾਜਨੀਤੀ 'ਚ ਵੜ ਗਏ ਨੇ, ਨਹੀਂ ਤੇ ਇਹਨਾਂ ਨੂੰ ਉੱਥੇ ਹੋਰ ਦੋ ਮਹੀਨੇ ਬੈਠੇ ਰਹਿੰਦੇ ਤੇ ਕੀ ਗੱਲ ਸੀ ਮੇਰੇ ਵੀਰ। ਇਹ ਜਿਹੜਾ ਉਹ ਸ਼ੰਭੂ border ਹਰਿਆਣੇ ਤੋਂ ਇਹ ਤੇ ਆਪਣਾ ਦੀਪ ਸਿੱਧੂ ਵਾਲਾ ਉਹਨਾਂ ਤੜਵਾਇਆ ਸੀ, ਨਹੀਂ ਤੇ ਇਹਨੇ ਇਹਨਾਂ ਦੇ ਤੇ ਇਹਨੇ ਤੇ ਇੱਥੇ ਹੀ ਬੈਠੇ ਸਨ, ਇਹਨਾਂ ਦੀ ਤੇ ਹਿੰਮਤ ਹੀ ਨਹੀਂ ਸੀ।
ਪੈਸੇ ਇਕੱਠੇ ਕਰਕੇ ਤੁਸੀਂ ਇਹਨਾਂ ਨੂੰ ਚੜਾਵਾ ਚਾਹੀ ਚੜਾੜੀ ਜਾਂਦੇ ਆ ਤੇ ਆਪਦਾ ਐਸ਼ ਪ੍ਰਸਤੀ ਕਰੀ ਜਾਂਦੇ। ਅੱਜ ਇੱਥੇ ਆਉਣ ਦੀ ਲੋੜ ਆ, ਅੱਜ ਆ ਨਹੀਂ ਰਿਹਾ ਕੋਈ।
ਕਰੋੜਾਂ ਰੁਪਈਏ ਫੰਡ ਇਕੱਠਾ ਹੋਇਆ ਹੈ, ਦੱਸ ਇਹਨਾਂ ਨੂੰ ਬੰਦਾ ਪੁੱਛੋ ਕਿੱਥੇ ਲਾਣਾ ਤੁਸੀਂ? ਉਹ ਇਹਨਾਂ ਉਹ ਕਰੋੜਾਂ ਰੁਪਈਏ ਦੇ ਫੰਡ ਉਹ ਕਿੱਥੇ ਲਾਣਾ? ਆਪਣੇ ਘਰਾਂ ਦੀ, ਆਪਣੇ ਕਿਤੇ ਹੋਟਲ ਤੇ ਨਹੀਂ ਸੀ ਤੁਸੀਂ ਬਣਾ ਬੈਠੇ ਕੋਈ। ਆ ਖੁੰਡੇ ਵਾਲਾ ਬਾਪੂ ਜਿਹੜਾ ਹੁਣ ਨਹੀਂ ਆਉਂਦਾ, ਉਹਦੇ ਵੀ ਆਂਦੇ ਨੇ ਹੋਟਲ ਨੇ। ਘੱਟ dallewal ਸਾਹਿਬ ਤੇ ਆਖਣਗੇ ਆਉਣਗੇ, ਪਰ ਇਹਨਾਂ ਨੂੰ ਸਾਰਿਆਂ ਨੂੰ ਸ਼ਰਮ ਲੀਡਰਸ਼ਿਪ ਨੂੰ ਆਉਣੀ ਚਾਹੀਦੀ ਹੈ ਵੀ ਆਉਣ ਵਾਲੇ ਟਾਈਮ ਤੁਹਾਨੂੰ ਲੋਕਾਂ ਨੇ ਲਾਹਨਤਾਂ ਦੇਣੀਆਂ ਨੇ, ਲਾਹਨਤਾਂ ਲਾਣੀਆਂ ਨੇ ਵੀ ਤੁਸੀਂ ਘਰਾਂ 'ਚ ਬਹਿ ਕੇ ਸੋ।
ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਨਹੀਂ ਹੁੰਦੇ ਤਾਂ ਸਾਧ ਨਹੀਂ ਹੁੰਦੇ, ਚੋਰ ਤਾਂ ਇਕੱਠੇ ਹੋ ਜਾਂਦੇ ਨੇ।
ਪਹਿਲੀ ਗੱਲ ਤੇ ਨਾ ਸਾਡੀ ਜਿਹੜੀ ਲੀਡਰਸ਼ਿਪ ਹੀ ਜਿਹੜਾ ਨਾ ਕਹਿਣਾ ਇਹ ਹੀ ਗਲਤ। ਪਹਿਲਾਂ ਜਿਹੜੇ ਆਪਣਾ ਨੌਜਵਾਨ ਗੱਲ ਕਰਦਾ ਜਾਂ ਆਪਣੇ ਹੱਕਾਂ ਦੀ ਕਰਦਾ ਜਾਂ ਸਿੱਖਾਂ ਦੀ ਕਰਦਾ ਹੈ, ਜਾਂ ਅਸੀਂ ਨਿਸ਼ਾਨ ਸਾਹਿਬ ਥੱਲੇ ਦੇ ਰਹਿ ਕੇ ਗੱਲ ਕਰਦੇ ਆਨੇ ਆ, ਤੇ ਉਹ ਇਹ ਆਂਦੇ ਨੇ ਇਹ ਤੇ ਨਹੀਂ, ਇਹ ਤੇ ਦੂਜੀ ਸੋਚ ਦਾ ਮਾਲਕ ਹੈ। ਹੁਣ ਉਹਨਾਂ ਦੱਸੋ ਪਾਕਿਸਤਾਨ ਦਾ ਤੇ ਇੱਧਰ ਇਹਨਾਂ border ਤੇ ਜਿਹੜੀ ਏ ਇਹਨਾਂ ਸਖਤੀ ਨਹੀਂ ਕੀਤੀ ਜਿੰਨੀ ਹਰਿਆਣੇ ਵਾਲੇ border ਤੇ ਕੀਤੀ। ਮੈਂ ਹਰਿਆਣੇ ਤੋਂ ਆਇਆ ਵਾਂ ਤੇ ਸਾਡੀ ਸੰਗਤ ਆ ਮੁਹਾਰੇ ਆਉਣ ਡਈ ਏ। ਸਾਡੇ ਲੀਡਰਾਂ ਦਾ ਨਾਸ ਹੋ ਗਿਆ। ਸਾਡੇ ਲੀਡਰ ਜਿਹੜੇ ਨੇ ਇਹ ਰਾਜਨੀਤੀ 'ਚ ਵੜ ਗਏ ਨੇ, ਨਹੀਂ ਤੇ ਇਹਨਾਂ ਨੂੰ ਉੱਥੇ ਹੋਰ ਦੋ ਮਹੀਨੇ ਬੈਠੇ ਰਹਿੰਦੇ ਤੇ ਕੀ ਗੱਲ ਸੀ ਇਹਨਾਂ ਨੂੰ? ਉਦੋਂ ਪੰਜਾਬ ਇਲੈਕਸ਼ਨ ਹੋ ਗਿਆ, ਇਹਨਾਂ ਚੋਂ ਅੱਧੇ ਲੀਡਰ ਜਿਹੜੇ ਨੇ ਉਹ ਇਲੈਕਸ਼ਨ ਦੇ ਵਿੱਚ।
ਤੇ ਅੱਜ ਚੜੂਨੀ ਸਾਹਿਬ ਹੋ ਗਿਆ ਜਾਂ ਹੋਰ ਪੰਜਾਬ ਦੇ ਲੀਡਰ ਜਿਹੜੇ ਰਾਜੇਵਾਲ ਜਿਹੜੇ ਸੀਐਮ ਬਣ ਰਹੇ ਨੇ, ਇਹਨਾਂ ਨੂੰ ਸ਼ਰਮ ਇਹਨਾਂ ਨੂੰ ਆਉਣੀ ਚਾਹੀਦੀ ਹੈ। ਜਿਹੜੀ ਆ ਸੰਗਤ ਸਾਡੇ ਵਰਗੀ ਆਈ, ਅਸੀਂ ਆਪ ਮੁਹਾਰੇ ਆਏ ਆ, ਹਰਿਆਣੇ ਤੋਂ ਆਪਣੀਆਂ ਗੱਡੀਆਂ ਤੇ ਆਏ ਆ, ਪਰ ਸੰਗਤ ਦਾ ਕੋਈ ਗੁਨਾਹ ਨਹੀਂ, ਕਿਸਾਨਾਂ ਦਾ ਕੋਈ ਗੁਨਾਹ ਨਹੀਂ, ਪਰ ਸ਼ਰਮ ਤੇ ਇਹਨਾਂ ਨੂੰ ਲੀਡਰਾਂ ਨੂੰ ਆਉਣੀ ਚਾਹੀਦੀ ਹੈ ਵੀ ਅਸੀਂ ਜਿਹੜੇ ਨੇ ਕਿਸਾਨਾਂ ਦੀ ਹੱਕਾਂ ਦੀ ਲੜਾਈ ਵਾਸਤੇ ਜਿਹੜੇ ਲੜਨ ਡਏ ਆ, ਤੇ ਅਸੀਂ ਰਾਜਨੀਤੀ ਜਿਹੜੀ ਏ ਉਹ ਇੱਕ ਵੱਖਰੀ ਚੀਜ਼ ਏ। ਜਦੋਂ ਮਾ ਜੋ ਰਾਜਨੀਤੀ ਦਾ ਜਦੋਂ ਟਾਈਮ ਆਇਆ, ਪਹਿਲਾਂ ਆਪਣੇ ਹੱਕਾਂ ਵਾਸਤੇ ਤੇ ਖਲੋ ਜਾਈਏ। ਜਿਹੜਾ ਜਿਹੜੀ ਸਾਡੀ ਮੇਨ ਅੱਜ ਮੋਦੀ ਕਿਉਂ ਕਮਜ਼ੋਰ ਸਮਝ ਰਿਹਾ ਹੈ? ਕਿਉਂਕਿ ਅੱਧੇ ਜੇ ਕੀ ਗੱਲ ਇੱਥੇ ਬਰਾਤ ਚੜ੍ਹਨੀ ਹੈ ਵੀ ਇਹਨਾਂ ਨੂੰ ਸਾਰਿਆਂ ਨੂੰ ਤੇ ਨਹੀਂ ਕੱਲੀਏ ਵੀ ਘਰ ਅਨਾਉਂਸਮੈਂਟ ਕਰਾਈਏ ਬਰਾਤ ਆ ਜਾਓ ਵੀ ਬਰਾਤ ਆ ਮੁੰਡੇ ਸਾਡੇ ਦੀ। ਇੱਥੇ ਹੁਣ ਇੱਕ ਮਰਨ ਤੇ ਸਿੱਖ ਜਿਹੜਾ ਨੌਜਵਾਨ ਕਿਸਾਨ ਬਜ਼ੁਰਗ ਸਾਡਾ ਜਿਹੜਾ ਹੈ, ਤੇ ਤੇ ਨੌਜਵਾਨਾਂ ਦੇ ਬਜ਼ੁਰਗਾਂ ਦੀ ਹੋਰ ਜਿਹੜੇ ਉਹਨੂੰ ਵਿਚਾਰੇ ਨੂੰ ਸਹਾਰਾ ਦੇਣ ਲਈ ਆਉਣ ਡਏ ਨੇ, ਤੇ ਉਹ ਸੱਤਰ ਸਾਲਾਂ ਦਾ ਪੈਂਹਠ ਸਾਲਾਂ ਦਾ ਜਿਹੜਾ ਹੈ ਬਜ਼ੁਰਗ ਕੈਂਸਰ ਦਾ ਮਰੀਜ਼ ਜਿਹੜਾ ਹੈ ਉਹ ਇੱਥੇ ਆਣ ਕੇ ਬੈਠਾ ਨਹੀਂ, ਤੇ ਉਹ ਸੰਗਰੂਰ ਇੱਥੇ ਇਲਾਜ ਕਰਾਉਣ ਲਈ ਇਹ ਜਿਹੜੇ ਨੇ ਹਸਪੀਟਲ ਇਹ ਵਿਚਾਰੇ ਨੂੰ ਉੱਥੇ ਹੋਣਾ ਚਾਹੀਦਾ ਸੀ, ਤੇ ਉਹ ਇੱਕ ਇੱਕ ਆਪਣੇ ਹੱਕਾਂ ਵਾਸਤੇ ਬੈਠਾ ਹੈ।
ਹਸਪੀਟਲ ਆ
ਤੇ ਜਿਹੜੀ ਸਾਡੀ ਕਿਸਾਨੀ ਜਿੰਨੇ ਵੀ ਆ ਜਥੇਬੰਦੀਆਂ ਨੇ ਇੱਕ ਦੂਜੇ ਵੱਲ ਵੇਖਣ ਡਏ ਨੇ, ਬਲਕਿ ਜਿਹੜੇ ਉਹਨਾਂ ਦੇ ਨਾਲ ਜੁੜੇ ਨੇ ਉਹ ਇਹਨਾਂ ਨੂੰ ਬੜਾ ਇਹਨਾਂ ਨੂੰ ਆਂਦੇ ਨੇ, ਪਰ ਇਹਨਾਂ ਦੀ ਆਪਣੀ ਈਗੋ ਮਾਰਨ ਡਈ ਇਹਨਾਂ ਨੂੰ ਵੀ ਮੈਂ ਹਾਂ ਮੈਨੂੰ ਨਹੀਂ ਲੈ ਕੇ ਗਏ, ਮੈਨੂੰ ਨਹੀਂ ਲੈ ਕੇ ਗਏ। ਸੰਦ ਸਾਡੇ ਸੰਦ ਸ਼ਹਿਰ ਏ, ਉੱਥੇ ਵੀ ਇਹ ਹਾਲ ਏ ਵੀ।
ਨਹੀਂ, ਉਗਰਾਹਾਂ ਵਾਲੇ ਜੇਠੂ ਵਾਲੇ ਪ੍ਰਧਾਨ ਸਾਹਿਬ ਦਾ ਅੱਜ ਇੱਕ ਬਿਆਨ ਆਉਂਦਾ, ਉਹ ਕਹਿੰਦੇ ਭਾਈ ਜਦੋਂ ਅਸੀਂ ਦਿੱਲੀ ਇਕੱਠ ਰੱਖਿਆ, ਅਸੀਂ ਕਿਸੇ ਨੂੰ ਲਾਹਨਤ ਨਹੀਂ ਪਾਈ, ਅਸੀਂ ਕਿਸੇ ਨੂੰ ਸੁਨੇਹਾ ਨਹੀਂ ਦਿੱਤਾ, ਲੋਕ ਆਪ ਮੁਹਾਰੇ ਚੱਲੇ ਆ।
ਹਾਂ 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 ਹਾਂ।
ਇਸ ਤਰੀਕੇ ਨਾਲ ਤਾਂ ਕਹਿੰਦੇ ਲੋਕ ਭਾਈ ਆਉਣੇ ਵੀ ਨਹੀਂ।
ਮੇਰੇ ਵੀਰ, ਇਹ ਜਿਹੜਾ ਉਹ ਸ਼ੰਭੂ border ਹਰਿਆਣੇ ਤੋਂ ਇਹ ਤੇ ਆਪਣਾ ਦੀਪ ਸਿੱਧੂ ਵਾਲਾ ਉਹਨਾਂ ਤੜਵਾਇਆ ਸੀ, ਨਹੀਂ ਤੇ ਇਹਨੇ ਇਹਨਾਂ ਦੇ ਤੇ ਇਹਨੇ ਤੇ ਇੱਥੇ ਹੀ ਬੈਠੇ ਸਨ, ਇਹਨਾਂ ਦੀ ਤੇ ਹਿੰਮਤ ਹੀ ਨਹੀਂ ਸੀ।
ਉਹਨਾਂ ਨੇ ਤੜਵਾਇਆ ਤਾਂ ਪਿੱਛੇ ਬੈਠ ਗਏ ਸੀਗੇ, ਪਿੱਛੇ ਬੈਠ ਗਏ, ਇਹ ਤਾਂ ਡੱਬ ਵਾਲੀ ਬਹਿ ਗਏ ਸੀਗੇ।
ਅਸੀਂ ਮੇਰੇ ਵੀਰ ਖੁਦ ਆਪ ਜਿਹੜੇ ਕਰਨਾਲ ਤਿੱਕਰ ਤੇ ਪਾਣੀ ਪੱਤ ਤਿੱਕਰ border ਤੜਵਾਏ ਨੇ, ਆਪਣੀਆਂ ਗੱਡੀਆਂ ਤੜਵਾਈਆਂ ਨੇ, ਤੇ ਇਹ ਜਿਹੜੇ ਨੇ ਇਹ ਤੇ ਇੱਥੇ ਬਹਿ ਗਏ ਸਨ, ਆਂਦੇ ਸਾਨੂੰ ਤੇ ਲੜਨ ਦੀ ਲੋੜ ਹੀ ਨਹੀਂ।
ਹੂੰ ਜੀ
ਹਾਂ, ਤੇ ਤੇ ਮੇਰੇ ਵੀਰ ਜਿਹੜੇ ਨੌਜਵਾਨ ਜਿਹੜੇ ਅੱਗੇ ਉਹਨਾਂ ਨੂੰ ਇਹਨਾਂ ਗਦਾਰ ਦਾ ਤਬਕਾ ਦੇਈਦਾ। ਜਾਣ ਤੋਂ ਬਾਅਦ ਅੱਜ ਇਕੱਠ ਰੱਖੀ, ਜਾਣ ਤੋਂ ਬਾਅਦ ਤੇ ਹੁਣ ਵਿਚਾਰੇ ਜਿਹੜੇ ਅੱਜ ਆ ਭੁੱਖ ਹੜਤਾਲ ਤੇ ਜਿੰਨਾ ਬਿਲਕੁਲ ਮਰਨ ਵਰਤ ਰੱਖਿਆ ਏ, ਕੱਲ ਨੂੰ ਇੱਥੇ ਵੀ ਇਕੱਠ dallewal ਸਾਹਿਬ ਤੇ ਆਖਣਗੇ ਆਉਣਗੇ।
dallewal ਸਾਹਿਬ।
ਪਰ ਇਹਨਾਂ ਨੂੰ ਸਾਰਿਆਂ ਨੂੰ ਸ਼ਰਮ ਲੀਡਰਸ਼ਿਪ ਨੂੰ ਆਉਣੀ ਚਾਹੀਦੀ ਏ ਵੀ ਆਉਣ ਵਾਲੇ ਟਾਈਮ ਤੁਹਾਨੂੰ ਲੋਕਾਂ ਨੇ ਲਾਹਨਤਾਂ ਦੇਣੀਆਂ ਨੇ, ਲਾਹਨਤਾਂ ਲਾਣੀਆਂ ਨੇ ਵੀ ਤੁਸੀਂ ਘਰਾਂ 'ਚ ਬਹਿ ਕੇ ਸੋ।
ਹੂੰ ਜੀ ਜੀ
ਜਦੋਂ ਚਾਲੀ ਮੁਕਤੇ ਜਦੋਂ ਉੱਥੇ ਗੁਰੂ ਗੋਬਿੰਦ ਸਿੰਘ ਨੂੰ ਬਦਾਵਾ ਲਿਖ ਕੇ ਦੇ ਕੇ ਆ ਗਏ ਨਾ ਬਈ ਅਸੀਂ ਜੰਗ ਨਹੀਂ ਲੜ ਸਕਦੇ, ਉਹਨਾਂ ਦੀ ਜਨਾਨੀਆਂ ਨੇ ਉਹਨੂੰ ਚੂੜੀਆਂ ਲਾ ਕੇ ਮਾਰਿਆ, ਆਂਦੇ ਅਸੀਂ ਜੰਗ ਤੇ ਹਾਂ ਵੀ ਅਸੀਂ ਜਾਨੀਆਂ ਤੁਹਾਡੀ ਨਹੀਂ ਹਿੰਮਤ, ਤੇ ਉਹ ਫਿਰ ਉਹਨਾਂ ਸ਼ਰਮ ਦੇ ਮਾਰਿਆਂ ਨੇ।
ਹੂੰ ਮਾਈ ਭਾਗੋ ਵਰਗਿਆਂ ਨੇ ਜੀ
ਤੇ ਮੈਂ ਉਹਨਾਂ ਨੂੰ ਆਂਹਦਾ ਸ਼ਰਮ ਕਰ ਲਓ ਤੁਸੀਂ, ਹੁਣ ਹੀ ਤੁਸੀਂ ਸ਼ਰਮ ਕਰ ਲਓ। ਤੇ ਜਦੋਂ ਜਨਾਨੀਆਂ ਨੇ ਸਾਡੀਆਂ ਭੈਣਾਂ ਨੇ ਕਿਤੇ ਚੂੜੀਆਂ ਮਾਰੀਆਂ ਕਿਤੇ ਉਹਦੇ ਨਾਲ ਤੁਹਾਨੂੰ ਭੱਜ ਭਾਜੜ ਪੈ ਜੇ।
ਜੀ।
ਹਾਂ, ਮੈਂ ਤੇ ਇਹ ਇਹਨਾਂ ਨੂੰ ਆ ਲੀਡਰਸ਼ਿਪ ਨੂੰ ਆ ਹੱਥ ਜੋੜ ਕੇ ਬੇਨਤੀ ਕਰਨੇ ਆ, ਅਸੀਂ ਆਹ ਮੁਹਾਰੇ ਹੁੰਨੇ ਆ ਸਾਰੇ ਨੌਜਵਾਨ ਵੀਰ ਬਜ਼ੁਰਗ ਜਿੰਨੇ ਵੀ ਨੇ, ਆਪਣੀਆਂ ਗੱਡੀਆਂ ਤੇਲ ਇਹਨਾਂ ਕੋਲ ਫੰਡ ਬਤੇਰਾ ਇਕੱਠਾ ਹੁੰਦਾ ਏ, ਕਰੋੜਾਂ ਰੁਪਈਏ ਉੱਥੇ ਫੰਡ ਇਕੱਠਾ ਹੋਇਆ ਸੀ। ਡੇਲੀ ਸਾਡਾ ਲੰਗਰ ਸੀ ਕੌਫੀ ਦਾ ਉੱਥੇ ਸਿੰਘੂ border ਤੇ ਵੀ ਕਰੋੜਾਂ ਰੁਪਈਏ ਫੰਡ ਇਕੱਠਾ ਹੋਇਆ ਹੈ। ਦੱਸ ਇਹਨਾਂ ਨੂੰ ਬੰਦਾ ਪੁੱਛੋ ਕਿੱਥੇ ਲਾਣਾ ਤੁਸੀਂ, ਉਹ ਇਹਨਾਂ ਉਹ ਕਰੋੜਾਂ ਰੁਪਈਏ ਦੇ ਫੰਡ ਉਹ ਕਿੱਥੇ ਲਾਣਾ? ਆਪਣੇ ਘਰਾਂ ਦੀ, ਆਪਣੇ ਕਿਤੇ ਹੋਟਲ ਤੇ ਨਹੀਂ ਸੀ ਤੁਸੀਂ ਬਣਾ ਬੈਠੇ ਕੋਈ। ਆ ਖੁੰਡੇ ਵਾਲਾ ਬਾਪੂ ਜਿਹੜਾ ਹੁਣ ਨਹੀਂ ਆਉਂਦਾ, ਉਹਦੇ ਵੀ ਆਂਦੇ ਨੇ ਹੋਟਲ ਨੇ। ਉਹ ਜਿਹੜਾ ਉਹ ਇੰਨਾ ਉੱਥੋਂ ਭਰ ਭਰ ਗੱਡੀਆਂ ਟਰਾਲੀਆਂ, ਕਈ ਸੰਗਤ ਕੋਲ ਪੈਸਾ ਕੋਈ ਨਹੀਂ, ਵਿਚਾਰੇ ਆਉਣ ਲਈ ਇੱਥੇ ਤਿਆਰ ਨੇ, ਘਰਾਂ 'ਚ ਪੈਸਾ ਕਈ ਐਵੇਂ ਦੇ ਹਾਲਾਤ ਨੇ ਸਾਡੇ ਵਰਗਿਆਂ ਦੇ। ਉਹ ਉੱਥੇ ਉਹ ਗੱਡੀਆਂ ਬੱਸਾਂ ਕੱਲਣ ਆਖਣ ਵੀ ਜਥੇਬੰਦੀ ਵੱਲੋਂ ਲਾ ਤੇਲ, ਗੱਡੀਆਂ ਬੱਸਾਂ ਜਾਣਗੀਆਂ, ਜਾਓ border ਆਂ ਤੇ ਲਾ border ਆਂ ਤੇ ਇੱਥੇ ਤੇ ਰੌਣਕ ਨਾ ਲੱਗ ਜੇਗੀ।
ਬਾਈ ਯਾਰ ਫੰਡ ਤਾਂ ਫੰਡ ਤਾਂ ਇਕੱਠਾ ਕਰਕੇ, ਪਰਚੀਆਂ ਇਕੱਠੀਆਂ ਕਰਕੇ ਆਪਦੀਆਂ ਜੇਬਾਂ 'ਚ ਪਾ ਲੈਂਦੇ ਆ।
ਸ਼ੁਕਰੀਆ ਬਾਈ। ਤਾਂ
ਅੱਜ ਜਿੰਨੇ ਵੀ ਇੱਥੇ ਆ ਰਹੇ ਆ ਸਾਰੇ, ਕੋਈ ਵੀ ਮਤਲਬ ਕਿ ਪੰਜਾਬ ਦੇ ਦਰਦੀ, ਕਿਸਾਨਾਂ ਦੇ ਦਰਦੀ, ਮਜ਼ਦੂਰਾਂ ਦੇ ਦਰਦੀ, ਆਪਦੇ ਪੱਲਿਓਂ ਆਪਦੇ ਪੈਸੇ ਲਾ ਕੇ ਜੇਬ 'ਚ ਆ ਰਹੇ ਆ। ਜਿਹੜੇ ਫੰਡ ਪਿੰਡ ਦੇ ਲੋਕ ਕਿਸੇ ਜਥੇਬੰਦੀ ਨੂੰ ਫੰਡ ਨਹੀਂ ਦਿੰਦੇ, ਭਲਾ ਕਿਸੇ ਵੀ ਜਥੇਬੰਦੀ ਦਾ, ਉਹ ਲੋਕ ਫੰਡ ਕਿਹਨੂੰ ਦਿੰਦੇ ਆ? ਵੀ ਕਿਸਾਨਾਂ ਦੀ ਜਥੇਬੰਦੀ ਆ ਇਹ। ਜਿੱਦੇ ਕਿਤੇ ਆਉਣਾ ਹੁੰਦਾ, ਜੇ ਕਿਤੇ ਇੱਕ ਬੰਦਾ ਕਿਸੇ ਵੀ ਜਥੇਬੰਦੀ ਨਾਲ ਆ, ਉਹ ਦੂਜਾ ਬੰਦੇ ਨੇ ਜੇ ਦਸ ਬੰਦੇ ਪੰਦਰਾਂ ਬੰਦੇ ਇਕੱਠੇ ਕਰ ਲੈਣਾ ਵੀ ਅਸੀਂ ਉੱਥੇ ਜਾਣਾ, ਉਹਨੂੰ ਕਹਿਣਗੇ ਸਾਡੀ ਤਾਂ ਜਥੇਬੰਦੀ ਦਾ ਹੀ ਨਹੀਂਗਾ ਉੱਥੇ ਧਰਨਾ। ਯਾਰ ਕੀ ਸਿਸਟਮ ਆ ਇਹ? ਮੈਂ ਤਾਂ ਕਹਿੰਦਾ ਇਹ ਲੋਕ ਆ ਜਿਹੜੇ ਜਿਹੜੇ ਲੀਡਰ ਮੂਹਰੇ ਲੱਗੇ ਹੋਏ ਆ ਨਾ, ਇਹ ਜਿਹੜੇ ਹੁਣ ਇੱਥੇ ਆ ਨਹੀਂ ਰਹੇ, ਇਹਨਾਂ ਨੂੰ ਫੰਡ ਦੇਣਾ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਇਕਾਈਆਂ ਬੰਦ ਕਰਨ। ਮੈਂ ਤਾਂ ਅੱਜ ਤੋਂ ਇਹ ਆ, ਜਿੰਨੇ ਸਾਡੇ ਪਿੰਡ ਦੇ ਵਿੱਚ ਮੈਂ ਤਾਂ ਜਾ ਕੇ ਆਵਾਜ਼ ਉਠਾਊਂਗਾ, ਜਿਹੜੀਆਂ ਜਿੰਨੀਆਂ ਜਥੇਬੰਦੀਆਂ, ਕੋਈ ਵੀ ਜਥੇਬੰਦੀ ਆ ਜਿਹੜੀ ਇੱਥੇ ਨਹੀਂ ਆ ਰਹੀ, dallewal ਜਾਂ ਹੋਰ ਜਿਹੜੀਆਂ ਜਥੇਬੰਦੀਆਂ ਚਾਰ ਪੰਜ ਆ ਰਹੀਆਂ, ਉਹਨਾਂ ਤੋਂ ਬਿਨਾਂ ਕਿਸੇ ਨੂੰ ਫੰਡ ਨਹੀਂ ਅਸੀਂ ਦੇਣ ਦੇਣਾ ਪਿੰਡ ਦੇ ਵਿੱਚ, ਕਿਉਂਕਿ ਕਿਸਾਨਾਂ ਦਾ ਮੁੱਦਾ, ਵਪਾਰੀਆਂ ਦਾ ਮੁੱਦਾ, ਛੋਟਿਆਂ ਦਾ, ਮਜ਼ਦੂਰਾਂ ਦਾ ਮੁੱਦਾ। ਯਾਰ ਪੈਸੇ ਇਕੱਠੇ ਕਰਕੇ ਤੁਸੀਂ ਇਹਨਾਂ ਨੂੰ ਚੜਾਵਾ ਚਾਹੀ ਚੜਾੜੀ ਜਾਂਦੇ ਆ ਤੇ ਇਹ ਆਪਦਾ ਐਸ਼ ਪ੍ਰਸਤੀ ਕਰੀ ਜਾਂਦੇ। ਅੱਜ ਇੱਥੇ ਆਉਣ ਦੀ ਲੋੜ ਆ, ਅੱਜ ਆ ਨਹੀਂ ਰਿਹਾ ਕੋਈ। ਜੇ ਕੋਈ ਬੰਦਾ ਆਉਣਾ ਚਾਹੁੰਦਾ, ਕਈ ਵਾਰੀ ਕੋਈ ਗਰੀਬ ਮਾਤੜ ਬੰਦਾ ਹੁੰਦਾ ਇੱਥੇ ਆਉਣਾ ਚਾਹੁੰਦਾ, ਉਹਦੇ ਕੋਲੇ ਕੋਈ ਚਾਰ ਪੈਸੇ ਨਹੀਂ ਹੁੰਦੇ, ਉਹਨੂੰ ਪੈਸੇ ਦੇ ਦਿਓ ਯਾਰ, ਤੁਸੀਂ ਜੇਬਾਂ 'ਚ ਪਾ ਪਾ ਰੱਖੀ ਜਾਂਦੇ ਆ ਪੈਸੇ।
ਬਿਲਕੁਲ।
ਬਹੁਤ ਗਲਤ ਗੱਲਾਂ ਇਹ। ਕੀ ਗੱਲ ਇੱਥੇ ਸਾਲੀ ਕਿਸੇ ਦੀ ਬਰਾਤ ਆ ਵੀ ਤੁਹਾਨੂੰ ਸੱਦਾ ਦਈਏ ਵੀ ਆ ਜਾਓ ਭਈ ਉੱਥੇ ਵਿਆਹ ਚੱਲੇ ਆ ਆਪਾਂ? ਇਹ ਚੀਜ਼ਾਂ ਜਿਹੜੀਆਂ ਜੰਗ ਦੇ ਮੈਦਾਨ ਹੁੰਦੇ ਆ, ਉੱਥੇ ਕਿਸੇ ਨੂੰ ਸੱਦਿਆ ਨਹੀਂ ਜਾਂਦਾ ਜੰਗ ਦੇ ਮੈਦਾਨ 'ਚ। ਜੰਗ ਦੇ ਮੈਦਾਨ ਦੇ ਵਿੱਚ ਜਿਹਦੇ ਦਿਲ ਦੇ ਵਿੱਚ ਦਰਦ ਹੋਊਗਾ ਵੀ ਯਾਰ ਮੇਰੇ ਪੰਜਾਬ ਤੇ, ਮੇਰੇ ਕਿਸਾਨਾਂ ਤੇ, ਮੇਰੇ ਮਜ਼ਦੂਰਾਂ ਤੇ, ਮੇਰੇ ਛੋਟੇ ਵਪਾਰੀਆਂ ਤੇ ਡਾਕੇ ਵੱਜ ਰਹੇ ਨੇ, ਉਹ ਆਪੇ ਜੰਗ ਦੇ ਮੈਦਾਨ 'ਚ ਕੁੱਦਦਾ, ਨਾ ਕਿ ਉਹ ਇਹ ਦੇਖਦਾ ਬਈ ਯਾਰ ਅੱਜ ਮੈਨੂੰ ਕੋਈ ਸੱਦਾ ਦੇਵੇ ਤਾਂ ਮੈਂ ਫੇਰ ਆਉਂਗਾ।
ਜੀ ਸ਼ੁਕਰੀਆ ਬਾਈ। ਬਾਈ ਕਿਵੇਂ ਦੇਖਦੇ ਹੋ ਜਿਹੜੇ ਲੋਕ ਇਹ ਸਮਝ ਕੇ ਬੈਠੇ ਆ ਭਾਈ ਇਹ ਕਿਹੜਾ ਸਾਡਾ ਮਸਲਾ ਵਾ, ਉਹਨਾਂ ਨੂੰ ਕੀ ਕਹੋਗੇ?
ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਨਹੀਂ ਹੁੰਦੇ ਤਾਂ ਸਾਧ ਨਹੀਂ ਹੁੰਦੇ, ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਮੈਂ ਇਹਨਾਂ ਲੀਡਰ ਨੂੰ ਚੋਰ ਕਹੂੰਗਾ। ਸਾਧ ਕੌਣ ਆ? ਆਹ ਫਕੀਰ ਲੋਕ ਜਿਹੜੇ ਆਪਦੇ ਪੱਲਿਓਂ ਜੇਬ ਚੋਂ ਪੈਸੇ ਖਰਚ ਕੇ ਆਏ, ਕੋਈ ਆਪਦੇ ਘਰੋਂ ਲੰਗਰ ਲੈ ਕੇ ਆਇਆ, ਕੋਈ ਕੁਛ ਲੈ ਕੇ ਆਇਆ, ਜਿੰਨੀ ਤਿਲ ਫੁੱਲ ਕਿਸੇ ਦਾ ਪੈਂਦਾ ਉਹ ਅਗਲਾ ਇੱਥੇ ਭੇਟਾ ਕਰਕੇ ਜਾਂਦਾ। ਜਿਹੜਾ ਫੰਡ ਇਹਨਾਂ ਲੀਡਰਾਂ ਨੇ ਇਕੱਠਾ ਕੀਤਾ ਅੱਜ ਉਹ ਕਿੱਥੇ ਆ?
ਕਿੱਥੇ ਵਰਤ ਰਹੇ ਨੇ ਉਹ? ਇੱਕ ਬੜੀ ਗੱਲ ਪ੍ਰਚਲਿਤ ਹੋਈ ਸੀ ਦਿੱਲੀ ਦੇ ਵਿੱਚ ਕਿ ਦੋ ਕਰੋੜ ਦਾ ਜੂਸ ਹੀ ਪੀ ਗਏ ਆਪਾਂ ਇਸੇ ਦੇਸ਼ 'ਚ ਹੀ ਰਹਿੰਦੇ, ਤੁਸੀਂ ਮੈਂ, ਇਹ ਹੈਰਾਨੀ ਵਾਲੀ ਗੱਲ ਹੈ ਕਿ ਦੋ ਕਰੋੜ ਦਾ ਜੂਸ, ਲਗਜ਼ਰੀ ਹੋਟਲਾਂ 'ਚ ਰਹਿੰਦੇ ਸੀ ਇੱਥੇ ਤਾਂ ਕਿਸੇ ਨੂੰ ਜੇ ਕੋਈ ਐਮਐਲਏ ਬੁਲਾ ਲੇ ਉਹ ਮਾਨੀਏ, ਤਾਂ ਯੂਨੀਅਨ ਮਿਨਿਸਟਰ ਨਾਲ ਗੱਲ ਕਰਦੇ ਰਹੇ ਨੇ, ਤੇ ਹੁਣ ਇਹਨਾਂ ਦਾ ਕਿੱਥੇ ਤੁਸੀਂ ਕਹਿੰਦੇ ਹੋ ਇਹ ਧਰਨੇ 'ਚ ਆਉਣਗੇ ਜੀ?
ਜੀ। ਜੀ। ਹੂੰ
ਬਾਈਕਾਟ ਤਾਂ ਆਪਾਂ ਨੂੰ ਇਹਨਾਂ ਦਾ ਉਸ ਦਿਨ ਹੀ ਕਰ ਦੇਣਾ ਚਾਹੀਦਾ ਸੀਗਾ ਜਿਸ ਦਿਨ ਇਹਨਾਂ ਨੇ ਕਿਹਾ ਸੀ ਕਿ ਅਸੀਂ ਰਾਜਨੀਤਿਕ ਮੋਰਚਾ ਸ਼ੁਰੂ ਕਰਨਾ।
ਉਹ ਉਗਰਾਹਾਂ ਵਾਲੇ ਕਹਿੰਦੇ ਆ, ਕਹਿੰਦੇ ਵੀ ਪਹਿਲਾਂ ਪੰਜਾਬ 'ਚ ਮੰਡੀਆਂ ਬਚਾਉਣੀਆਂ ਪੈਣੀਆਂ, ਫੇਰ ਹੀ ਕਹਿੰਦੇ ਜਿਹੜੀ ਐਮਐਸਪੀ ਦੀ ਗਾਰੰਟੀ ਆ ਫੇਰ ਹੀ ਲਾਗੂ ਹੋ ਸਕਦੀ ਹੈ।
ਮੰਡੀਆਂ ਦੀ ਗੱਲ ਸੁਣ ਲਓ ਜੀ, ਕਿਹੜੇ ਸੰਘਰਸ਼ ਦੀਆਂ ਗੱਲਾਂ ਕਰਦੇ ਆ? ਰੋ ਕੇ ਹਟਨੇ ਲੋਕ ਇੱਕ ਮਹੀਨਾ ਪਹਿਲਾਂ ਡੀਏਪੀ ਲਈ।
ਹੂੰ
ਤੁਹਾਡੇ ਸੰਘਰਸ਼ ਨੇ ਕੀ ਕੀਤਾ ਕਿ ਆਏ ਸਾਲ ਸਾਨੂੰ ਡੀਏਪੀ ਲਈ ਰੋਣਾ ਪੈਂਦਾ?
ਹੂੰ
ਆਏ ਸਾਲ ਆਹੀ ਕਿਸਾਨਾਂ ਦਾ ਹੱਲ ਆ। ਕਿੰਨੇ ਲੋਕ ਖੜੇ ਨੇ, ਸਾਰੇ ਕਿਸਾਨੀ ਨਾਲ ਸੰਬੰਧਿਤ ਨੇ, ਚਲੋ ਕੋਈ ਵਪਾਰੀ ਵੀ ਹੋ ਸਕਦਾ, ਜੀ ਆਇਆਂ ਨੂੰ ਕਿ ਜੋ ਇਹ ਸੰਘਰਸ਼ ਦੇ ਵਿੱਚ ਆਪਦਾ ਯੋਗਦਾਨ ਪਾਉਣ ਆਏ ਨੇ। ਬਟ ਮੰਡੀਆਂ ਦਾ ਹਾਲ ਤੁਸੀਂ ਆਪ ਦੇਖ ਲਿਆ ਜੀ ਕੀ ਹਾਲ ਆ। ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਕਹਿੰਦਾ ਕਿ ਪੰਜਾਬ ਇੱਕ ਇੱਕ ਲੀਡਰ ਪੈਦਾ ਕਰਨ ਲਈ ਕਈ ਸਾਲ ਲੱਗ ਜਾਂਦੇ ਆ।
ਹੂੰ
ਐਨਾ ਸਰਮੌਰ ਲੀਡਰ jagjit dallewal ਸਾਹਿਬ ਕਿ ਅਗਰ ਇਹਨਾਂ ਨੂੰ ਕੋਈ ਕੁਝ ਹੁੰਦਾ ਤਾਂ ਇਹ ਸਟੇਟ ਦੇ ਹਾਲਾਤ, ਇੱਕ ਲਾਅ ਐਂਡ ਆਰਡਰ ਤਾਂ ਪਹਿਲਾਂ ਹੀ ਨਹੀਂ ਠੀਕ ਜੀ।
ਜੀ।
ਆਪਣੇ ਸਟੇਟ ਦਾ ਲਾਅ ਐਂਡ ਆਰਡਰ ਤੁਸੀਂ ਦੇਖੋ ਕੀ ਹਾਲਾਤ ਨੇ, ਨਿਤ ਕਤਲੋ ਗਾਰਤ, ਨਿਤ ਚੋਰੀਆਂ।
ਹੂੰ
ਤੇ ਜੇ ਇਸ ਤਰ੍ਹਾਂ ਦੇ ਇੱਕ ਮੌਜਸ ਲੀਡਰ ਨੂੰ ਕੁਝ ਹੋ ਜਾਂਦਾ ਤਾਂ ਆਪਾਂ ਕਿੱਧਰ ਨੂੰ ਤੁਰਾਂਗੇ ਜੀ?
ਹੂੰ ਜੀ।
ਕੀ ਰਹਿ ਜਾਣਾ ਆਪਣੇ ਪੱਲੇ? ਤੇ ਜਿਹੜੇ ਲੋਕ ਇਹ ਗੱਲਾਂ ਕਰਦੇ ਨੇ ਕਿ ਇਹ ਸੰਘਰਸ਼ ਮਿਸਟਰ dallewal ਦਾ, ਤਾਂ ਮੈਂ ਕਹਿੰਦਾ ਉਸ ਤੋਂ ਵੱਡਾ ਮੂਰਖ ਕੋਈ ਨਹੀਂਗਾ, ਕਿਉਂਕਿ Punjab is a agrarian state ਇੱਥੇ ਖੇਤੀ ਤੋਂ ਬਿਨਾਂ ਕੁਝ ਵੀ ਨਹੀਂ।
ਹੂੰ ਜੀ।
ਤੇ ਦੁਨੀਆ ਦੀ ਤਮਾਮ, ਜਦੋਂ ਕਰੋਨਾ ਆਂਦਾ ਤਾਂ ਦੁਨੀਆ ਦੇ ਤਮਾਮ ਜਿਹੜੇ ਵਪਾਰੀ ਲੋਕ ਨੇ ਉਹਨਾਂ ਦੀ ਨਿਗਾਹ ਇਸ ਧਰਤੀ ਤੇ ਸੀ ਕਿ ਇੰਨੀ ਜ਼ਰਖੇਜ਼ ਧਰਤੀ ਹੈ ਕਿ ਭੁੱਜੇ ਹੋਏ ਦਾਣੇ ਸਿੱਟਦੀ ਤਾਂ ਉੱਗ ਆਉਂਦੇ ਇਹ ਸਮਝਣ ਦੀ ਲੋੜ ਹੈ ਕਿ ਬੜੀ ਵੱਡੀ ਇਹਦੇ ਪਿੱਛੇ ਕਹਾਣੀ ਹੈ ਕਿ ਸਾਰੀ ਆਪਣੀ ਜ਼ਮੀਨ ਨੂੰ, ਪੰਥ ਨੂੰ, ਗ੍ਰੰਥ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਤੇ ਮੈਂ ਤਾਂ ਹੈਰਾਨ ਹਾਂ ਪੰਜਾਬ ਸਰਕਾਰ ਤੇ ਕਿ ਕੋਈ ਚਲੋ ਡੀਜੀਪੀ ਸਾਹਿਬ ਆ ਗਏ ਜੀ ਇੱਥੇ ਹਾਲ ਚਾਲ ਪੁੱਛ ਕੇ, ਮੁੱਖ ਮੰਤਰੀ ਸਾਹਿਬ ਨੂੰ ਕੀ ਹੋਇਆ ਜੀ?
ਹੂੰ
ਜਿਹੜੀ ਕੋਈ ਛੋਟੀ ਜਿਹੀ ਚੀਜ਼ ਦਾ ਜਿਹੜਾ ਕੋਈ ਐਮਐਲਏ ਵੀ ਉਦਘਾਟਨ ਕਰ ਦਿੰਦਾ, ਉਹਦਾ ਉਦਘਾਟਨ ਕਰਦੇ ਫਿਰਦੇ ਆ ਤੇ ਇੱਥੇ ਆ ਨਹੀਂ ਸਕਦੇ ਸੀਗੇ ਜੀ।
ਮੰਤਰੀ ਸਾਹਿਬ ਸੱਤਾ ਤੋਂ ਆਉਣ ਤੋਂ ਪਹਿਲਾਂ ਇਹ ਬਿਆਨ ਦਿੰਦੇ ਆ, ਭਾਈ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਮਜ਼ਦੂਰਾਂ ਨੂੰ ਵੀ ਸਮਝਦਾ, ਕਿਸਾਨਾਂ ਨੂੰ ਵੀ ਸਮਝਦਾ, ਸਾਨੂੰ ਤੰਗਲੀਆਂ ਦਾ ਵੀ ਪਤਾ, ਸਾਨੂੰ ਫੌੜਿਆਂ ਦਾ ਵੀ ਪਤਾ।
ਜੀ ਜੇ ਇਹਨਾਂ ਨੂੰ ਪਤਾ ਹੁੰਦਾ ਤਾਂ ਹਾਲਾਤ, ਇੱਧਰ ਕੈਮਰਾ ਘੁਮਾ ਦਿਓ ਜੀ, ਆਹ ਹਾਲਾਤ ਹੋਣੇ ਸੀ ਸਟੇਟ ਦੇ। ਇਹਨਾਂ ਨੂੰ ਤਾਂ ਦੇਖੋ, ਇੱਕ ਗੱਲ ਸਮਝੋ, ਪੰਜਾਬ ਦਾ ਲਾਣੇਦਾਰ ਕਿਹਨੂੰ ਬਣਾਇਆ ਜੀ? ਭਗਵੰਤ ਮਾਨ ਨੂੰ।
ਹੂੰ
ਤੇ ਭਗਵੰਤ ਮਾਨ ਕਿੱਥੇ ਨੇ? ਭਗਵੰਤ ਮਾਨ ਨੂੰ ਤਾਂ ਸਮਾਂ ਦੀ ਮੂਹਰੇ ਹੀ ਹੋ ਕੇ ਕਿ ਚਲੋ ਜੀ ਮੈਂ ਗੱਲ ਕਰਵਾਉਣਾ ਤੁਹਾਡੀ ਤੇ ਚਲੋ ਆਪਾਂ ਜਿਹੜੇ ਤੁਹਾਡੇ ਮਸਲੇ ਉਹ ਹੱਲ ਕਰ ਦਿੰਨੇ ਹਾਂ। ਤਾਂ ਭਗਵੰਤ ਮਾਨ ਦੇ ਰਾਜ ਦੇ ਵਿੱਚ ਤਾਂ ਪੰਜਾਬ 'ਚ ਦੇਖੋ ਤੁਸੀਂ ਕੀ ਹਾਲ ਹੋਇਆ, ਝੋਨੇ ਦਾ ਕੀ ਹਾਲ ਹੋਇਆ, ਡੀਏਪੀ ਲਈ ਹਜੇ ਤੱਕ ਮੈਨੂੰ ਲੱਗਦਾ ਪੁੱਛ ਲਓ ਇਹਨਾਂ ਨੂੰ ਕਿੰਨੇ ਲੋਕ ਖੜੇ ਨੇ, ਅੱਧਿਆਂ ਦੀਆਂ ਕਣਕਾਂ ਰਹਿੰਦੀਆਂ ਹੋਣੀਆਂ ਬੀਜਣ ਵਾਲੀਆਂ।
ਜੀ।
ਗੱਲ ਸਿਰਫ ਇੰਨੀ ਆ ਬ੍ਰਦਰ ਕਿ ਆਪਾਂ ਨੂੰ ਦੂਜੇ ਦਰਜੇ ਦੇ ਮੰਨਿਆ ਜਾਂਦਾ ਕਿ ਚਲੋ ਇਹ ਪੰਜਾਬ ਦੇ ਲੋਕ ਨੇ ਇੱਥੇ ਫਿਰਦੇ ਆ।
ਗੱਲ ਤਾਂ ਸਿਰਫ ਇੰਨੀ ਕਿ ਜਿਹੜੇ ਆਪਣੇ ਲੀਡਰ ਇੱਥੇ ਪਹੁੰਚ ਨਹੀਂ ਰਹੇ, ਚਲੋ ਕਿਸਾਨਾਂ ਦੇ ਲੀਡਰਾਂ ਨੂੰ ਛੱਡੋ ਜੀ, ਜਿਹੜੀਆਂ ਆਪਣੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਦੇ ਕਿੰਨੇ ਕੁ ਲੀਡਰ ਆ ਗਏ ਜੀ? ਜਿਹੜੇ ਇਹਦੇ ਚ ਨੇ ਆਪਣੇ ਮਿਸਟਰ ਪ੍ਰਤਾਪ ਸਿੰਘ ਬਾਜਵਾ ਆਏ ਨੇ ਜਾਂ ਸੁਖਪਾਲ ਸਿੰਘ ਖਹਿਰਾ ਜੀ ਆਏ ਨੇ, ਕੌਣ ਆਇਆ ਜੀ ਹੋਰ?
ਜੀ।
ਵੋਟਾਂ ਪਾਉਣੇ ਆ ਆਪਾਂ ਤੇ ਕਾਹਦੇ ਵਾਸਤੇ ਪਾਉਣੇ ਆ ਜੀ? ਕਿ ਸਾਡਾ ਦੁੱਖ ਦਰਦ, ਸਾਡੀ ਤਕਲੀਫ ਦੇ ਵਿੱਚ ਕੋਈ ਸਾਥ ਦੇਣਗੇ। ਇਹਨਾਂ ਤੋਂ ਉਮੀਦ ਨਾ ਕਰੋ ਜੀ। ਆਪਦੀ ਰਾਖੀ, ਆਪਦੇ ਪੰਥ ਦੀ, ਆਪਦੇ ਗ੍ਰੰਥ ਦੀ, ਆਪਦੀ ਨਸਲ ਦੀ, ਆਪਦੀ ਫਸਲ ਦੀ ਆਪ ਰਾਖੀ ਕਰ ਲਓ ਜਿੰਨੀ ਹੋ ਸਕਦੀ ਹੈ।
ਜੀ।
ਤੇ ਜਿਹੜੇ ਆਪਣੇ ਆਪਣੇ ਲੀਡਰ ਸਾਹਿਬਾਨ ਨੇ ਆਪਣੇ ਕਿਸਾਨੀ ਵਾਲੇ ਜਿਹੜੇ ਕਹਿ ਰਹੇ ਨੇ ਕਿ ਸਾਨੂੰ ਸੱਦਾ ਨਹੀਂ ਆਇਆ, ਸੱਦੇ ਆਏ ਆਉਂਦੇ ਹੁੰਦੇ ਆ ਜੀ। ਜਾਂ ਤਾਂ ਇੱਥੋਂ ਇੱਕ ਸਟੇਜ ਤੋਂ ਕਹਿੰਦੇ ਜੀ, ਇੱਕ ਉਹਨਾਂ ਨੂੰ ਉਹ ਸਾਹੇ ਚਿੱਠੀ ਭੇਜ ਦਿਓ ਕਿ ਇੱਥੇ ਬਰਾਤ ਆ ਕਿਸੇ ਦੀ, ਆ ਜਾਓ ਜੀ, ਤੁਹਾਨੂੰ ਵੀ ਸੱਦਾ ਦਿੱਤਾ ਜਾਂਦਾ।
ਜੀ।
ਕਮਾਲ ਦੀ ਗੱਲ ਆ ਜੀ, ਹੈਰਾਨ ਆ ਮੈਂ ਤਾਂ ਇਸ ਗੱਲ ਤੋਂ ਕਿ ਕੀ ਕਰ ਕੀ ਰਹੇ ਨੇ ਜੀ ਇਹ।
ਜੀ।
ਆਹ ਦੇਖ ਲਓ ਜੀ ਤੁਸੀਂ ਇੱਧਰ ਕੈਮਰਾ ਘੁਮਾ ਲਓ, ਆਪਾਂ ਇਸੇ ਪੰਜਾਬ ਦੇ ਵਾਸੀ ਹਾਂ ਜੀ, ਇਸੇ ਦੇਸ਼ ਦੇ ਵਾਸੀ ਹਾਂ, ਤੇ ਆਹ ਕੀ ਹਾਲ ਕੀਤਾ ਹੋਇਆ ਜੀ। ਦੇਖ
ਰਵਨੀਤ ਬਿੱਟੂ ਜੀ ਤਾਂ ਜਿਮਨੀ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਬਿਆਨ ਆਉਂਦੇ ਆ, ਕਹਿੰਦੇ ਭਾਈ ਕਿਸਾਨ ਬੈਠ ਕੇ ਮੇਰੇ ਨਾਲ ਗੱਲਬਾਤ ਕਰਨ, ਬੈਠ ਕੇ ਜੇ ਦਿੱਲੀ ਜਾਣਾ ਇਹਨਾਂ ਨੇ ਕਹਿੰਦੇ ਦਿੱਲੀ ਚ ਆ ਜਾਣ, ਪਰ ਅਸੀਂ ਟਰੈਕਟਰ ਟਰਾਲੀ।
ਬਿੱਟੂ ਜੀ ਆ ਖਿਲਾ ਦੇਣ ਰਸਤਾ ਜੀ, ਚਲੋ ਅਸੀਂ ਬੇਨਤੀ ਕਰ ਲੈਂਦੇ, ਤੁਰ ਕੇ ਹੀ ਚਲੇ ਜਾਣਗੇ ਦਿੱਲੀ ਤਾਂ, ਤੇ ਬਟ ਇਹ ਰਸਤਾ ਤਾਂ ਖੁਲਾ ਦੇਣ ਜੀ।
ਹੂੰ ਕੀ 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 ਲੱਗਦਾ ਫਿਰ ਉਹ ਐਦਾਂ ਦੇ ਬਿਆਨ?
ਰਵਨੀਤ ਬਿੱਟੂ ਜੀ ਨੂੰ ਕਿਉਂ ਸੀਰੀਅਸ ਲੈ ਰਹੇ ਹੋ ਜੀ ਤੁਸੀਂ?
ਹੂੰ
ਉਹਨਾਂ ਦੀਆਂ ਸਟੇਟਮੈਂਟਾਂ ਨੂੰ ਕਿਉਂ ਤੁਸੀਂ ਸੀਰੀਅਸ ਲੈ ਰਹੇ ਹੋ?
ਉਹਦਾ ਸੁਰਖੀਆਂ ਚ ਆਉਣ ਲਈ
ਉਹ ਤਾਂ ਦੇਖੋ ਜੀ ਹਾਰੇ ਹੋਏ ਸੀ ਆਪਣੇ, ਤੁਸੀਂ ਦੇਖ ਲਓ ਵੀ ਚਲੋ ਬਾਅਦ ਚ ਰਾਜ ਸਭਾ ਮੈਂਬਰ ਲੈ ਲਿਆ ਜੀ ਉਹਨਾਂ ਨੂੰ ਦੋ ਸਾਲ ਲਈ ਸ਼ਾਇਦ ਰਾਜਸਥਾਨ ਤੋਂ, ਤੇ ਉਹਨਾਂ ਨੂੰ ਆਪਣਾ ਬਣਾਤਾ ਜੀ ਰਾਜ ਮੰਤਰੀ, ਬਟ ਇੱਕ ਜਿਹੜਾ ਲੋਕਾਂ ਵੱਲੋਂ ਹੀ ਨਕਾਰਿਆ ਜੀ, ਉਹਦੇ ਗੱਲਾਂ ਦਾ ਹੁਣ ਅਸੀਂ ਕੀ ਜਵਾਬ ਦਈਏ
ਜੀ? ਸ਼ੁਕਰੀਆ ਬਾਈ ਬਹੁਤ ਬਹੁਤ। ਤਾਂ ਗੱਲਬਾਤ ਸਿੱਧੀ ਤੁਹਾਨੂੰ ਖਨੌਰੀ border ਤੋਂ ਦਿਖਾ ਰਹੇ ਹਾਂ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਧੰਨਵਾਦ।